ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਆਪਣਾ ਮਸਲੀਨ ਕਾਟਨ ਤੇ ਬਹੁਤ ਸੋਹਣਾ ਮਸ਼ੀਨ ਵਰਕ ਦਾ ਕੰਮ ਕੀਤਾ। ਇਹਦੇ ਵਿੱਚ ਆਪਣੇ ਕੋਲ ਤਿੰਨ ਪੀਸ ਰੈਡੀ ਆ। ਬਾਕੀ ਅਗਰ ਇਹ ਇਹ ਤੁਸੀਂ ਡਿਜ਼ਾਈਨ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਤਾਂ ਕਰਵਾ ਸਕਦੇ ਹੋ ਜੀ। ਨੈਕਸਟ ਆਪਣੇ ਕੋਲ ਆ ਕਾਟਨ ਦੇ ਸੂਟ ਅਵੇਲੇਬਲ ਹੈ ਜੀ। 5-5 ਮੀਟਰ ਦੀ ਕੱਟ ਹੋਏਗੀ, 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ, ਠੀਕ ਹੈ ਜੀ, ਦੁਪੱਟੇ ਦੇ ਨਾਲ। ਨੈਕਸਟ ਆ ਗਏ, ਠੀਕ ਹੈ ਜੀ, ਬਹੁਤ ਸੋਹਣੇ ਜਿਹਨਾਂ ਨਾਲ ਬਾਟਮ ਸਭ ਦੇ ਨਾਲ ਆਫ ਵਾਈਟ ਰਹੇਗੀ, ਸ਼ਰਟ ਰਹੇਗੀ ਪ੍ਰਿੰਟ ਵਿੱਚ ਤੇ ਦੁਪੱਟੇ ਬਹੁਤ ਸੋਹਣੇ ਬਣੇ ਹੋਏ ਆ ਜੀ। ਦੁਪੱਟੇ ਜਿਹੜੇ ਸੂਟ ਦੀ ਗ੍ਰੇਸ ਨੂੰ ਜਿਹੜੇ ਆ ਵਧਾ ਦਿੰਦੇ ਆ। ਦੁਪੱਟੇ ਦੇ ਫੋਰ ਸਾਈਡ ਲੈਸ਼ ਲੱਗੀ ਹੋਏਗੀ ਤੇ ਸਾਰੇ ਵਿੱਚ ਪੱਟੀ ਦਾ ਕੰਮ ਕੀਤਾ ਹੋਏਗਾ। ਨੈਕਸਟ ਆ ਬਾਟਮ ਵਰਕ ਵਾਲੇ ਸੂਟ ਆ ਗਏ ਜੀ। ਬਹੁਤ ਸੋਹਣਾ ਦੁਪੱਟਾ ਜਿਹੜਾ ਬਹੁਤ ਵਧੀਆ ਹੋਏਗਾ, ਗ੍ਰੇਸ ਜਿਹੜੀ ਦੁਪੱਟੇ ਦੀ ਬਹੁਤ ਵਧੀਆ ਹੋਏਗੀ। ਨੈਕਸਟ ਆ ਵਿਦਆਊਟ ਦੁਪੱਟਾ ਆਉਣਗੇ ਜੀ, ਨਾਲ ਸ਼ਰਟ ਜਿਹੜੀ ਆ ਪ੍ਰਿੰਟ 'ਚ ਹੋਏਗੀ, ਬਾਟਮ ਹੋਏਗੀ ਪਲੇਨ, ਠੀਕ ਹੈ ਜੀ। ਸਭ ਦਾ ਫੈਬਰਿਕ ਡਿਫਰੈਂਟ ਹੋਏਗਾ। ਅੱਜ ਸਪੈਸ਼ਲ ਆਫਰ ਭੈਣਾਂ ਦੇ ਲਈ ਲਾਈ ਆਪਾਂ ਕਿ ਤੁਸੀਂ ਦੋ ਸੂਟ ਬਾਏ ਕਰਦੇ ਆ ਤੇ ਇੱਕ ਦਾ ਨਾਲ ਫ੍ਰੀ ਮਿਲੇਗਾ, ਠੀਕ ਹੈ ਜੀ। ਕਹਿ ਲਓ buy 2 get 1 free, ਠੀਕ ਹੈ ਜੀ। ਤੁਸੀਂ ਦੋ ਸੂਟ ਕੋਈ ਵੀ ਬਾਏ ਕਰਦੇ ਆ ਤਾਂ ਤੁਹਾਨੂੰ ਇੱਕ ਸੂਟ ਨਾਲ ਫ੍ਰੀ ਮਿਲੇਗਾ। ਸਪੈਸ਼ਲੀ ਆਫਰ ਭੈਣਾਂ ਦੇ ਲਈ, ਜਲਦੀ ਤੋਂ ਜਲਦੀ ਆਰਡਰ ਕਰੋ, ਆਪਣਾ ਆਰਡਰ ਬੁੱਕ ਕਰਵਾਓ, ਠੀਕ ਹੈ ਜੀ, ਕਿਉਂਕਿ ਆਫਰ ਆ ਜਿਹੜੀ ਹੈ ਕੁਛ ਲਿਮਟਿਡ ਟਾਈਮ ਦੇ ਲਈ ਆ ਤੇ ਸਟਾਕ ਆਪਣੇ ਕੋਲ ਬਹੁਤ ਲਿਮਟਿਡ ਆ। ਅਗਰ ਤੁਸੀਂ ਆਪਣੇ ਇਹ ਆਫਰ ਨੂੰ ਗ੍ਰੈਬ ਕਰਨਾ ਚਾਹੁੰਦੇ ਆ ਤਾਂ ਤੁਸੀਂ ਜਲਦੀ ਤੋਂ ਜਲਦੀ ਜਿਹੜਾ ਆਰਡਰ ਕਰੀ ਚੱਲੋ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ। ਤੁਹਾਨੂੰ ਦੱਸਾਂਗੇ ਕਿ ਇਹਨਾਂ ਸੂਟਸ ਦੇ ਵਿੱਚੋਂ ਤੁਸੀਂ, ਤੁਹਾਨੂੰ ਮੈਂ ਸੈਂਡ ਕਰੂੰਗੀ ਫੋਟੋਜ਼ WhatsApp ਤੇ, ਕਿ ਇਹਨਾਂ ਸੂਟਾਂ ਦੇ ਵਿੱਚੋਂ ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ। ਉਹਦੇ ਵਿੱਚੋਂ ਤੁਸੀਂ ਕੋਈ ਵੀ ਤਿੰਨ ਸੂਟ ਆਪਣੇ ਮਰਜ਼ੀ ਦੇ ਅਕੋਰਡਿੰਗ ਸਿਲੈਕਟ ਕਰੋ, ਠੀਕ ਹੈ ਜੀ। ਦੋਵਾਂ ਦੀ ਤੁਸੀਂ ਪੇਮੈਂਟ ਕਰਨੀ ਹੈ ਤੇ ਵਨ ਸੂਟ ਤੁਹਾਨੂੰ ਜਿਹੜਾ ਨਾਲ ਫ੍ਰੀ ਮਿਲੇਗਾ, ਠੀਕ ਹੈ ਜੀ। ਦੁਪੱਟਿਆਂ ਦੇ ਨਾਲ ਵੀ ਆਪਣੇ ਕੋਲ ਹੈਗੇ ਆ, ਵਿਦਆਊਟ ਦੁਪੱਟਾ ਵੀ ਹੈਗੇ ਆ, ਆਲ ਓਵਰ ਵੀ ਹੋਣਗੇ 5 ਮੀਟਰ ਤੇ ਵਿਦਆਊਟ ਪ੍ਰਿੰਟ ਵਿੱਚ ਵੀ ਹੋਣਗੇ, ਲਾਈਕ ਬਾਟਮ ਪਲੇਨ ਵਾਲੇ ਵੀ ਹੋਣਗੇ, ਠੀਕ ਹੈ ਜੀ। ਸਭ ਦਾ ਫੈਬਰਿਕ ਕੋਈ ਕੈਮਰਿਕ ਕਾਟਨ ਦੇ ਵਿੱਚ ਹੋਏਗਾ, ਕੋਈ ਪਿਓਰ ਕਾਟਨ 'ਚ ਹੋਏਗਾ ਤੇ ਕੋਈ ਜੋਰਜੱਟ ਦੇ ਵਿੱਚ ਵੀ ਆ, ਠੀਕ ਹੈ ਜੀ। ਜਿੰਨੇ ਵੀ ਸੂਟ ਆਪਾਂ ਲੈ ਕੇ ਆਏ, ਸਾਰਿਆਂ ਦਾ ਡਿਫਰੈਂਟ ਫੈਬਰਿਕ ਰਹੇਗਾ। ਕੋਈ ਜੋਰਜੱਟ 'ਚ ਹੋਣਗੇ, ਕੁਛ ਕੈਮਰਿਕ ਕਾਟਨ 'ਚ ਹੋਣਗੇ ਤੇ ਕੁਛ ਹੋਣਗੇ ਪਿਓਰ ਕਾਟਨ ਦੇ ਵਿੱਚ, ਠੀਕ ਹੈ ਜੀ। ਬਾਕੀ ਅਗਰ ਜੋ ਤੁਸੀਂ ਸੂਟ ਬਾਈ ਕਰਨਾ ਚਾਹੁੰਦੇ ਆ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਪ੍ਰਿੰਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਨੰਬਰ ਸ਼ੋ ਹੋ ਰਿਹਾ ਹੋਏਗਾ ਸਕਰੀਨ ਤੇ, ਉਹਦੇ 'ਤੇ ਤੁਸੀਂ ਮੈਸੇਜ ਕਰੋ ਤੇ ਆਪਣਾ ਫੋਟੋ ਸੈਂਡ ਕਰਕੇ ਤੁਸੀਂ ਫੈਬਰਿਕ ਬਾਰੇ ਵੀ ਇਨਫੋਰਮੇਸ਼ਨ ਲੈ ਸਕਦੇ ਹੋ, ਪ੍ਰਾਈਸ ਬਾਰੇ ਪੁੱਛ ਸਕਦੇ ਹੋ, ਠੀਕ ਹੈ ਜੀ। ਨੈਕਸਟ ਚੈੱਕ ਕਰੋ ਜਿਹੜੇ ਦੁਪੱਟੇ ਦੇ ਨਾਲ ਆ, ਦੁਪੱਟੇ ਸਭ ਦੇ ਬਹੁਤ ਹੀ ਵਧੀਆ ਬਣੇ ਹੋਣਗੇ, ਠੀਕ ਹੈ ਜੀ। ਦੁਪੱਟਿਆਂ ਦੇ ਜਿਹੜੇ ਫੋਰ ਸਾਈਡ ਜਿਹੜੀ ਬਹੁਤ ਸੋਹਣੀ ਪੱਟੀ ਲੱਗੀ ਹੋਏਗੀ। ਨੈਕਸਟ ਆ ਵਿਦਆਊਟ ਦੁਪੱਟਾ ਆ ਗਏ ਜੀ, ਇਹ ਵੀ ਕਾਟਨ 'ਚ ਹੋਣਗੇ, ਠੀਕ ਹੈ ਜੀ। ਨਾਲ ਬਾਟਮ ਰਹੇਗੀ ਪਲੇਨ, ਸ਼ਰਟ ਹੋਏਗੀ ਪ੍ਰਿੰਟ ਵਿੱਚ।
ਫੈਬਰਿਕ ਦੀ ਜਿਹੜੀ ਕੁਆਲਿਟੀ ਆ ਬਹੁਤ ਅੱਛੀ ਹੋਏਗੀ, ਬਹੁਤ ਵਧੀਆ ਫੈਬਰਿਕ ਹੋਏਗਾ। ਫੈਬਰਿਕ ਦੀ ਪੂਰੀ ਗਰੰਟੀ ਰਹੇਗੀ ਕਿ ਬਹੁਤ ਵਧੀਆ ਵਾਲਾ ਫੈਬਰਿਕ ਹੋਏਗਾ, ਕੋਈ ਵੀ ਹਲਕਾ ਫੈਬਰਿਕ ਨਹੀਂ ਹੋਏਗਾ ਜੀ। ਠੀਕ ਹੈ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਤੁਸੀਂ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਚੈੱਕ ਕਰੀ ਚਲੋ, ਪ੍ਰਿੰਟ ਸਾਰੇ ਇੱਕ ਦੂਜੇ ਤੋਂ ਹਟ ਕੇ ਹੀ ਆ ਜੀ, ਬਹੁਤ ਸੋਹਣੇ ਪ੍ਰਿੰਟ ਆ। ਠੀਕ ਹੈ ਜੀ, ਬਹੁਤ ਸੋਹਣੇ ਜਿਹੜੇ ਕਲਰ ਆ। ਬਾਕੀ ਜੀ ਜਿੱਦਾਂ ਹੁਣ ਤੁਸੀਂ ਲੈਸ਼ਿਜ਼ ਵਗੈਰਾ ਲਗਵਾ ਕੇ ਰੈਡੀ ਕਰਵਾਉਂਦੇ ਆ ਸੂਟ ਨੂੰ, ਠੀਕ ਹੈ ਜੀ, ਤਾਂ ਸੂਟ ਦੀ ਹੋਰ ਵੀ ਗ੍ਰੇਸ ਵੱਧ ਜੂਗੀ। ਠੀਕ ਹੈ ਜੀ, ਕੋਈ ਵੀ ਲੈਸ਼ ਪਾਈਪਿੰਗ ਲਗਵਾ ਕੇ ਜਦੋਂ ਸੂਟ ਨੂੰ ਤੁਸੀਂ ਰੈਡੀ ਕਰਵਾਉਂਗੇ ਤਾਂ ਸੂਟ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ। ਇੱਕ ਸਿੰਪਲ ਸੂਟ ਜਿਹੜਾ ਪਾਰਟੀ ਵੇਅਰ ਸੂਟ ਵਿੱਚ ਕਨਵਰਟ ਹੋ ਜਾਂਦਾ ਆ। ਠੀਕ ਹੈ ਜੀ, ਪਾਰਟੀ ਵੇਅਰ ਸੂਟ ਲੱਗੇਗਾ, ਜਦੋਂ ਤੁਸੀਂ ਵੇਅਰ ਕਰੋਗੇ ਤਾਂ ਬਹੁਤ ਹੀ ਵਧੀਆ ਲੱਗੇਗਾ ਜੀ। ਨੈਕਸਟ ਆਹ ਬਹੁਤ ਸੋਹਣੇ ਦੁਪੱਟਿਆਂ ਦੇ ਨਾਲ ਆਲ ਓਵਰ ਹੋਣਗੇ ਸੂਟ, 5 ਮੀਟਰ ਦੀ ਕੱਟ ਰਹੇਗੀ ਆਲ ਓਵਰ। ਠੀਕ ਹੈ ਜੀ। ਨੈਕਸਟ ਆਹ ਵਾਲੇ ਵਿਦਆਊਟ ਦੁਪੱਟਾ ਹੋਣਗੇ, ਬਹੁਤ ਸੋਹਣੇ ਘੇਰੇ ਤੇ ਵਰਕ ਕੀਤਾ ਹੋਇਆ ਤੇ ਆਲ ਓਵਰ ਸੂਟ ਰਹੇਗਾ। ਨੈਕਸਟ ਆਹ ਵਾਲੇ ਸੂਟ ਆਪਣੇ ਕੋਲ 3 ਤੋਂ 4 ਕਲਰ ਅਵੇਲੇਬਲ ਹੈ, ਜਿਨ੍ਹਾਂ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਸੀ ਜੀ। ਚੈੱਕ ਕਰੀ ਚਲੋ, ਜਿਹੜੇ ਆਲ ਓਵਰ ਹੋਣਗੇ, ਕੁਝ ਬਾਟਮ ਦੇ ਨਾਲ ਕੰਟਰਾਸਟ ਹੋਣਗੇ, ਠੀਕ ਹੈ ਜੀ, ਕੁਝ ਵਿਦਆਊਟ ਦੁਪੱਟਾ ਹੋਣਗੇ। ਬਹੁਤ ਸੋਹਣੇ ਸੋਹਣੇ ਸੂਟ ਹੈ ਜੀ, ਬਹੁਤ ਸੋਹਣੇ ਸੋਹਣੇ ਰੰਗ ਹੈ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਜੀ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।